ਪਿੰਡ ਹੈ ਜੀ ਲਾਂਬੜਾ, ਜ਼ਿਲ੍ਹਾ ਹੁਸ਼ਿਆਰਪੁਰ। ਤੇ ਆਹ ਵੇਖੋ ਸਨ 47 ਵਾਲੀਆਂ ਹਵੇਲੀਆਂ। ਤੇ ਕਾਫੀ ਵੱਡਾ ਪਿੰਡ ਹੈ। ਇੱਕ ਲਾਂਬੜਾ ਪਿੰਡ ਜਲੰਧਰ ਜ਼ਿਲ੍ਹੇ ਵਿੱਚ ਵੀ ਹੈ, ਨਕੋਦਰ ਰੋਡ ਤੇ, ਜਲੰਧਰ ਦੇ ਕੋਲ। ਤੇ ਦੂਜਾ ਇਹ ਪਿੰਡ ਲਾਂਬੜਾ ਹੁਸ਼ਿਆਰਪੁਰ ਜ਼ਿਲ੍ਹੇ ਦਾ ਬੁੱਲੋਵਾਲ ਕਸਬਾ ਤੇ ਉਹਦੇ ਕੋਲ ਪਿੰਡ ਖੱਬੜਾ, ਤੇ ਖੱਬੜਾ ਦੇ ਨਾਲ ਹੀ ਹੈ ਪਿੰਡ ਲਾਂਬੜਾ। ਖੱਬੜਾ ਵੀ ਬੜਾ ਪਿੰਡ ਪ੍ਰਸਿੱਧ ਰਿਹਾ ਹੈ। ਇਹ ਦੇਖੋ ਜੀ, ਕਿੰਨੀ ਸ਼ਾਨੋ ਸ਼ੌਕਤ ਵਾਲੀ ਹਵੇਲੀ। ਕਿੰਨੀ ਸ਼ਾਨ ਰਹੀ ਹੋਏਗੀ ਇਸ ਹਵੇਲੀ ਦੀ। ਆਹਾ। ਤੇ ਮੇਨ ਦਰਵਾਜ਼ਾ ਇੱਧਰ ਹੈ। ਇਹ ਵਾਹ ਜੀ ਵਾਹ। ਤੇ ਆਹ ਦੇਖੋ, ਛੱਡੇ ਹੋਏ ਝਰੋਖੇ। ਇਹ ਇੱਥੇ ਬੈਠ ਕੇ ਸ਼ਾਨ ਦੇਖਦੇ ਹੋਣੇ ਪਿੰਡ ਦੀ, ਕੁਰਸੀ ਡਾਹ ਕੇ। ਬੜੀ ਵੱਡੀ ਹਵੇਲੀ ਹੈ ਜੀ।
ਹਾਂਜੀ, ਹਾਂਜੀ।
ਕਿਹਦੀ ਹਵੇਲੀ ਹੈ ਇਹ?
ਇਹ ਚੰਡੀਗੜ੍ਹ ਹੁੰਦੇ।
ਚੰਡੀਗੜ੍ਹ ਦੇ?
ਹਾਂਜੀ।
ਅੱਛਾ, ਅੱਛਾ। ਇਹ ਜੈਲਦਾਰ ਸਨ?
ਹਾਂਜੀ।
ਇਹ ਜੈਲਦਾਰ ਹੋਣੇ ਨੇ ਪੁਰਾਣੇ?
ਹਾਂਜੀ।
ਜੈਲਦਾਰਾਂ ਦੀ ਹਵੇਲੀ ਹੈ, ਹੈਂ ਜੀ?
ਹਾਂਜੀ।
ਅੱਛਾ, ਹੈ ਨਹੀਂ ਕੋਈ ਖੁੱਲ੍ਹੀ, ਅੰਦਰੋਂ ਨਹੀਂ ਹੈ?
ਨਹੀਂ, ਨਹੀਂ, ਨਹੀਂ।
ਬੰਦ ਹੀ ਹੈ?
ਹਾਂਜੀ।
ਅੱਛਾ ਜੀ। ਓਹੋ।
ਸ਼ਾਇਦ ਇੱਥੇ ਰੋਸ਼ਨੀ ਦਾ ਪ੍ਰਬੰਧ ਹੁੰਦਾ ਰਿਹਾ ਹੋਏਗਾ। ਇੱਥੇ ਰੱਖਦੇ ਹੋਣੇ ਦੀਵਾ, ਸਾਰੀ ਰਾਤ ਦੀਵਾ ਜਗਦਾ ਰਹਿੰਦਾ ਹੋਏਗਾ। ਇਸ ਸ਼ਾਨਦਾਰ ਹਵੇਲੀ ਦੇ ਦਰਵਾਜ਼ੇ ਦੇ ਅੱਗੇ ਦੋ ਦਰਵਾਜ਼ੇ ਹਨ ਮੇਨ। ਹਵੇਲੀ ਚਾਰੇ ਪਾਸੇ ਬੰਦ ਹੈ, ਇਸ ਕਰਕੇ ਅਸੀਂ ਅੰਦਰੋਂ ਨਹੀਂ ਵਿਖਾ ਸਕਾਂਗੇ। ਤੇ ਅੰਦਰੋਂ ਵੀ ਕਿੰਨੀ ਸ਼ਾਨ ਰਹੀ ਹੋਏਗੀ। ਤੇ ਸਾਨੂੰ ਕੋਈ ਮਰਦ ਵੀ ਨਹੀਂ ਮਿਲਿਆ ਇਹਦੇ ਦੱਸਣ ਬਾਰੇ। ਪੰਜਾਬ ਦੀ ਇਹ ਤਰਾਸਦੀ ਰਹੀ ਹੈ ਕਿ ਪਿੰਡਾਂ ਦੇ ਪਿੰਡ ਹੁਣ ਖਾਲੀ ਹਨ ਤੇ ਦੁਪਹਿਰ ਵੇਲੇ ਸਾਨੂੰ ਪਿੰਡਾਂ ਵਿੱਚ ਕੋਈ ਨਹੀਂ ਮਿਲਦਾ, ਗਲੀਆਂ ਖਾਲੀ ਖਾਲੀ। ਲੇਕਿਨ ਫਿਰ ਵੀ ਇਹ ਬਿਆਨ ਕਰ ਰਹੀ ਹੈ ਆਪਣੇ ਆਪ ਵਿੱਚ ਕਿੰਨੀ ਸ਼ਾਨ ਰਹੀ ਹੋਈ ਇਸ ਹਵੇਲੀ ਦੀ। ਜ਼ਿਲ੍ਹਾ ਹੁਸ਼ਿਆਰਪੁਰ ਤੇ ਲੇਕਿਨ ਬਹੁਤ ਹੀ ਖੂਬਸੂਰਤ ਪਿੰਡ ਵੇਖਿਆ ਮੈਂ, ਦਿਲ ਖੁਸ਼ ਹੋ ਗਿਆ। ਬੜੀਆਂ ਖੁੱਲ੍ਹੀਆਂ ਗਲੀਆਂ ਤੇ ਪੁਰਾਣੀਆਂ ਬਿਲਡਿੰਗਾਂ ਬਹੁਤ ਇੱਥੇ। ਔਰ ਗੁਰਦੁਆਰਾ ਵੇਖੋ, ਗੁਰਦੁਆਰਾ ਸਾਹਿਬ ਕਿੰਨਾ ਆਲੀਸ਼ਾਨ ਇੱਥੇ ਬਣਾਇਆ ਹੋਇਆ। ਗੁਰਦੁਆਰਾ ਸਿੰਘ ਸਭਾ ਲਾਂਬੜਾ।